ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਭੈਣੋ ਤੇ ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਇਹ ਮੁੰਡਾ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਫਾਸਟ ਫੂਡ ਬਣਾਉਂਦਾ ਵਾ। ਇਹਦੇ ਮੋਮਸ ਆ ਕੇ, ਇਹਨੂੰ ਕੀ ਕਹਿੰਦੇ ਆ? ਸਪਰਿੰਗ ਰੋਲ। ਆ ਮੋਮਸ ਹੋ ਗਏ ਤੇ ਆ ਮਨਚੂਰੀਅਨ, ਆ ਸਟੀਮ ਵਾਲੇ ਹੋ ਗਏ, ਆ ਨਿਊਡਲ। ਜਿਹੜੀ ਇਹ ਬਾਈ ਦੀ ਬਾਹਲੀ ਖਾਸੀਅਤ ਹੈ ਨਾ, ਜਿਹੜੀ ਇੱਕ ਚੀਜ਼ ਬਹੁਤ ਫੇਮਸ ਆ, ਬਹੁਤ ਮਸ਼ਹੂਰ ਆ, ਉਹ ਆ ਬਾਈ ਦੇ ਆ ਨਿਊਡਲ। ਹਾਕਾ ਨਿਊਡਲ ਆ, ਰੈੱਡ ਨਿਊਡਲ ਆ, ਜਿਹੜੇ ਆਮ ਮੈਨੂੰ ਇੰਨੀਆਂ ਚੀਜ਼ਾਂ, ਮੈਂ ਤਾਂ ਬਾਈ ਦੇ ਕੋਲੇ ਵੀ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਆ ਕੇ ਇਹ ਚੀਜ਼ ਖਾਨਾ। ਇੱਕ ਵਾਰੀ ਬਾਈ ਤੋਂ ਆਹ ਚੀਜ਼ ਟਰਾਈ ਜ਼ਰੂਰ ਕਰਿਓ, ਤੁਸੀਂ ਭੁੱਲ ਜਾਓਗੇ। ਲੋਕੇਸ਼ਨ ਹੈਗੀ ਫਰੀਦਕੋਟ, ਟਿੱਲਾ ਬਾਬਾ ਫਰੀਦ। ਤੇ ਬਾਈ ਦਾ ਨੰਬਰ ਆਵੇ ਇੱਥੇ ਹੈਗਾ, ਜੇ ਕਿਸੇ ਨੇ ਆਹ ਨੰਬਰ ਵੇਖ ਲਓ, ਬਾਈ ਨੂੰ ਪਹਿਲਾਂ ਐਡਵਾਂਸ ਦੇ ਵਿੱਚ ਆਰਡਰ ਦੇਣਾ। ਤੇ ਬਾਈ ਦੇ ਹੱਥ ਦੀ ਜਿਹੜੀ ਨਾ ਗੱਲਬਾਤ ਪੂਰੀ ਆ। ਆਹ ਬਾਈ ਆ, ਤੇ ਬਾਈ ਨੂੰ ਨਾ ਜ਼ਰੂਰ ਵੱਧ ਤੋਂ ਵੱਧ ਜਦੋਂ ਵੀ ਮੱਥਾ ਟੇਕਣ ਆਉਂਦੇ ਆ ਪਿਆਰੇ ਪਿਆਰੇ ਵੀਰੋ, ਜ਼ਰੂਰ ਬਾਈ ਦੇ ਨਾ ਇੱਕ ਨਾ ਟੇਸਟ ਜ਼ਰੂਰ ਕਰਕੇ ਜਾਇਆ ਕਰੋ। ਨਿਊਡਲ, ਬਰਗਰ ਜੋ ਵੀ ਬਣਾਉਂਦਾ ਬਾਈ, ਸਿਰਾ ਲਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।